ਸਵੇਰ ਦੇ ਹਿਸਾਬ ਨਾਲ ਸੁਰਤ ਨਹੀਂ ਆਈ ਸੌਦੇ ਪੱਤੇ ਤੋਂ। ਨਾ ਨਹਾਤੇ ਨਾ ਧੋਤੇ ਜੋ। ਲੋਕਾਂ ਨੇ ਹਫੜਾ ਤਫੜੀ ਮਾਰਤੀ। ਪਹਿਲੋਂ ਪੈਟਰੋਲ ਪੰਪਾਂ ਤੇ ਲੈਣਾ ਜੋ, ਉੱਥੇ ਤੇਲ ਦੀਆਂ ਭੱਸੋ ਮੱਸੀ ਜੰਗ ਭਾਵੇਂ ਲੱਗੇ ਨਾ ਲੱਗੇ, ਲੋਕਾਂ ਇਸ ਤਰ੍ਹਾਂ ਹੀ ਮਰ ਜਾਣਾ ਆ।
ਇਦਾਂ ਮਰ ਜਾਣਾ।
ਵੀ ਇਧਰੋਂ ਮੋਟਰਸਾਈਕਲ ਭੱਜ ਗਿਆ, ਉਧਰੋਂ ਭੱਜ ਗਿਆ। ਸੌਦੇ ਦੀ ਇੰਨੀ ਮੁਸ਼ਕਲ ਆਉਂਦੀ ਆ ਵੀ ਮਤਲਬ ਕਿ ਜੇ ਕੋਈ ਮੰਗਦਾ ਚੀਜ਼ ਇੱਕ, ਉਹ ਭੱਜੋ ਭਜਾਈ 'ਚ ਲੋਕ ਮੈਨੂੰ ਪਾ ਦੇ, ਮੈਨੂੰ ਪਾ ਦੇ, ਮਤਲਬ ਕਿ ਐਂ ਜਿਵੇਂ ਗੋਲਾ ਡੇਗੀ ਪਿਆ ਇੱਥੇ ਜੀ। ਬਾਕੀ ਇਹੋ ਜਿਹੀ ਅਜੇ ਗੱਲ ਕੋਈ ਨਹੀਂ, ਜਦੋਂ ਹੋਊਗੀ ਸਾਰੇ ਮੁਲਕ ਨਾਲ ਹੀ ਆਪਾਂ। ਪਹਿਲੀ ਗੱਲ ਨਾਲੇ ਵੇਖੋ ਬਾਰਡਰ ਬੈਲਟਾਂ ਦੇ ਤੇ ਆਪ ਪੱਤਰਕਾਰ ਤੁਰੇ ਫਿਰਦੇ ਵਿਚਾਰੇ। ਤੇ ਜਦੋਂ ਗੋਲੀ ਵੱਜੀ ਪਹਿਲੋਂ ਇਹਨਾਂ ਨੂੰ ਵੱਜਣੀ ਆ।
ਪਹਿਲਾਂ ਸਾਡੇ ਵੱਜਣੀ ਆ, ਬਿਲਕੁਲ ਸਹੀ ਆ।
ਹੈਂ? ਪਹਿਲੋਂ ਇਹਨਾਂ ਨੂੰ ਵੱਜੂ। ਬਾਕੀ BSF ਫੌਜ ਆਪਣੇ ਨਾਲ ਆ, ਪਬਲਿਕ ਆਪਣੇ ਨਾਲ ਆ। ਇਹੋ ਜਿਹਾ ਕੋਈ ਮਾਹੌਲ ਨਹੀਂ ਮੇਰਾ ਵੀਰ, ਜਾਰ ਕੇ ਥੋੜਾ ਚੱਲੋ।
ਕੁਝ ਲੋਕ ਨਾ ਇਹ ਗੱਲਾਂ ਕਰ ਰਹੇ ਵੀ ਮਹਿੰਗਾਈ ਤੇ ਅਸਰ ਪੈ ਰਿਹਾ, ਚੀਜ਼ਾਂ ਮਹਿੰਗੀਆਂ ਹੋ ਗਈਆਂ।
ਮਹਿੰਗਾਈ ਦੇ ਵੀਰ ਜੀ ਅਸਰ ਇਸ ਤਰ੍ਹਾਂ ਆ ਵੀ ਚੀਜ਼ ਅਜੇ ਮਹਿੰਗੀ ਕੋਈ ਨਹੀਂ, ਜਦੋਂ ਚੀਜ਼ ਨਹੀਂ ਮਿਲਣੀ। ਜਿੱਥੇ ਲਾਗਤ ਸਾਡੀ ਇੱਕ ਤੋੜੇ ਦੀ, ਉੱਥੇ ਲਾਗਤ ਹੁੰਦੀ ਪੰਜਾਂ ਪੰਜਾਂ ਤੋੜਿਆਂ ਦੀ। ਜਦੋਂ ਅਗਲੇ ਬੰਨੇ ਸਾਨੂੰ ਸੌਦਾ ਨਹੀਂ ਮਿਲਣਾ, ਤੇ ਇਹ ਤਾਂ ਵੀਰ ਜੀ ਕੰਮ ਫੇਰ ਬੰਦ ਆ ਜੇ ਲੋਕਡਾਊਨ ਵਾਲਾ ਤੇ ਨੋਟਬੰਦੀਆਂ ਵਾਲਾ। ਉਦੋਂ ਵੀ ਇਹੋ ਕੋਈ ਹੋਇਆ, ਫੜ ਲਓ ਫੜ ਲਓ ਹੋ ਗਈ ਆ ਤੇ ਗੱਲ ਕੋਈ ਨਹੀਂ ਹੋਈ। 10 ਵਾਲੀ ਚੀਜ਼ ਉਦੋਂ 50 ਰੁਪਏ ਵਿਕ ਗਈ। ਤੇ ਹੁਣ ਵੀ ਇੱਕ ਅੱਧਾ ਦਿਨ ਆ, ਸ਼ਹਿਰ ਫੋਨ ਕਰਨ ਦੇ, ਸ਼ਹਿਰ ਕੇ ਫੋਨ ਨਹੀਂ ਚੁੱਕਣ ਦੇ ਵੀ ਆਹ ਘਲਾਉਣਾ, ਉਹ ਘਲਾਉਣਾ, ਅਗਲਾਂ ਦਾ ਕੀ ਦਾ ਕੀ ਹੋਇਆ।
ਕੀ ਹੋਇਆ?
ਕੋਈ ਇੱਧਰੋਂ ਵਿਚਾਰਾ ਮਾਲ ਡੰਗਰ ਆ।
ਇੱਕ ਚੀਜ਼ ਹੋਰ ਸੁਣਿਆ ਵੀ ਉਧਾਰ ਸੁਧਾਰ ਵੀ ਬੰਦ ਹੋ ਗਿਆ, ਇਹਦਾ ਫਰਕ ਪਿਆ ਕੋਈ?
ਉਹ ਨਹੀਂ ਵੀਰ ਜੀ, ਉਧਾਰ ਸੁਧਾਰ ਕੋਈ ਬੰਦ ਨਹੀਂ ਹੋਇਆ ਜੋ। ਉਧਾਰ ਸੁਧਾਰ ਪਹਿਲੋਂ ਸਵੇਰੇ ਆ ਕੇ ਮੈਂ ਨਹਾਉਣ ਵੜਿਆ ਅੰਦਰ, ਸ਼ਾਹ ਰਿਆਂ ਫੋਨ ਕੀਤਾ, ਸੌਦਾ ਲੈਣ ਆਇਆ, ਉਧਾਰ ਵਾਲਿਆਂ ਨੂੰ ਜਿਵੇਂ ਅੱਗੇ ਰੂਟੀਨ ਨਾਲ ਸੌਦਾ ਮਿਲਦਾ ਸੀ, ਉਸ ਤਰ੍ਹਾਂ ਹੀ ਸੌਦਾ ਦੇ ਰਹੇ ਆ।
ਵੱਡੀ ਗੱਲ ਹੈ ਜੀ, ਇਹ ਵੀ ਵੱਡੀ।
ਆਪਾਂ ਕਿਸੇ ਨੂੰ ਨਹੀਂ ਮੋੜਿਆ। ਇਹ ਇੱਥੇ ਖੁੱਲਾ ਦਰਬਾਰ ਆ, ਆਵੇ ਜਾਵੇ ਜਿਸ ਤਰ੍ਹਾਂ ਮਰਜ਼ੀ ਆ, ਕੋਈ ਨਾ ਨਹੀਂ ਉਧਾਰ ਤੋਂ ਕਿਸੇ ਨੂੰ।
ਸੰਗਤ ਵੱਲੋਂ
ਮੈਂ ਸੰਗਤ ਵੱਲੋਂ ਨਾਲ ਆ, ਪਬਲਿਕ ਦੇ ਨਾਲ ਆ, BSF ਦੇ ਨਾਲ ਆ, ਫੌਜ ਦੇ ਨਾਲ, ਪੱਤਰਕਾਰ ਭਾਈਚਾਰੇ ਦੇ ਨਾਲ ਆ।
Good job, good job. ਹਾਂਜੀ ਬਾਊ ਜੀ, ਸ਼ਾਹ ਜੀ ਕੀ ਕਹਿਣਾ?
ਸਾਰੇ ਨਾਲ ਆ, ਸਾਰੇ ਭਾਈਚਾਰੇ ਦੇ ਨਾਲ ਆ। ਸਾਨੂੰ ਕੋਈ ਦਿੱਕਤ ਨਹੀਂ ਬਾਰਡਰ ਤੇ। ਸਾਡੇ ਫੌਜੀ ਸਾਹਿਬ ਸਾਰੇ ਸਟਰੋਂਗ ਆ। ਅਸੀਂ ਉਹਨਾਂ ਨਾਲ ਸਟਰੋਂਗ ਆ। ਅਸੀਂ ਲੜਨ ਨੂੰ ਤਿਆਰ ਆ, ਗਾਂਹ ਜਾਣ ਨੂੰ ਤਿਆਰ ਆ। ਸਾਨੂੰ ਕਿਸੇ ਗੱਲ ਦਾ ਡਰ ਨਹੀਂਗਾ।
ਹਾਂ, ਪਿਛਲੇ ਸਮੇਂ ਕਹਿੰਦੇ ਲੋਕਾਂ ਨੇ ਨਾ ਬੜੀ ਮਦਦ ਕੀਤੀ ਫੌਜੀਆਂ ਦੀ, ਜਿਵੇਂ ਛੋਲੇ ਭੁੰਨ ਕੇ ਦਿੰਦੇ।
ਅਸੀਂ 65 71 ਜੰਗ ਵੇਖੀਆਂ, ਦੋਵੇਂ ਜੰਗਾਂ ਵੇਖੀਆਂ। ਅਸੀਂ ਫੌਜੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ। ਰਾਸ਼ਨ ਪੱਤਾ ਵੀ ਦਿੰਦੇ ਰਹੇ, ਛੋਲੇ ਵੀ ਦਿੰਦੇ ਰਹੇ, ਸਭ ਕੁਝ ਦਿੰਦੇ ਰਹੇ ਆ, ਦੁੱਧ ਵੀ ਦਿੰਦੇ ਰਹੇ ਆ।
ਸਾਡੇ ਮਾਧਿਅਮ ਰਾਹੀਂ ਐਲਾਨ ਕਰ ਦਿਓ ਫੌਜੀ ਭਰਾਵਾਂ ਨੂੰ, ਮੇਰੀ ਇੱਥੇ ਐਡਰੈਸ ਹੈ, ਜਦੋਂ ਮਰਜ਼ੀ ਆ ਕੇ ਜਿਹੜੀ ਮਰਜ਼ੀ ਚੀਜ਼ ਲੋੜ।
ਸਾਡੇ ਨਾਲ ਖੁੱਲਾ ਐਲਾਨ, ਜਦੋਂ ਮਰਜ਼ੀ ਫੌਜੀ ਸਾਨੂੰ ਰਾਤ ਨੂੰ ਫੋਨ ਕਰੇ।
ਆਪਣਾ ਐਡਰੈਸ ਦੱਸ ਦਿਓ ਨਾ।
ਸਾਡਾ ਫੋਨ ਨੰਬਰ ਬਾਹਰ ਲੱਗਾ ਦੁਕਾਨ ਤੇ, ਸਾਨੂੰ ਫੋਨ ਕਰ, ਉਸ ਲਈ ਹਾਜ਼ਰ ਹੋਵਾਂਗੇ ਤੇ ਚੀਜ਼ ਦੇਵਾਂਗੇ ਅਸੀਂ।
ਲਓ ਜੀ।
ਦੁਕਾਨ ਖੁੱਲ ਗਈ, ਫੌਜ ਦੀ ਸਹਾਇਤਾ ਕਰਾਂਗੇ।
ਸਾਡੇ ਮਾਝੇ ਵਾਲੇ ਪਹਿਲਾਂ ਹੀ ਬੜੇ ਦਲੇਰ ਸੀਗੇ ਤੇ ਹੁਣ ਹੋਰ ਹੋ ਗਏ ਆ ਕਿ ਮਾਹੌਲ ਜਿਸ ਤਰ੍ਹਾਂ ਦਾ ਹੋਵੇ, ਸਾਨੂੰ ਇਹ ਅਸੀਂ ਪਿੰਡੇ ਤੇ ਸਭ ਕੁਝ ਹੰਢਾਇਆ, ਸਾਨੂੰ ਪਤਾ ਵੀ ਜੰਗਾਂ ਯੁੱਧਾਂ ਦੇ ਵਿੱਚ ਕਿਵੇਂ ਅਸੀਂ ਲੋਕਾਂ ਦੇ ਨਾਲ ਪੇਸ਼ ਹੋਣਾ। ਬਾਈ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਆ ਵੀ ਸਾਡੇ ਵੱਲੋਂ ਕੋਈ ਦਿੱਕਤ ਨਹੀਂ ਗੀ, ਅਸੀਂ ਉਧਾਰ ਸੁਧਾਰ ਜਿਸ ਤਰ੍ਹਾਂ ਰੂਟੀਨ ਪਹਿਲਾਂ ਸਾਡਾ ਚੱਲਦਾ ਸੀ, ਉਹ ਵੀ ਚੱਲਦਾ, ਅਸੀਂ ਦੇ ਵੀ ਰਹੇ ਆ ਤੇ ਕੋਈ ਰੇਟ ਵੀ ਨਹੀਂ ਵੱਧ ਲਾਇਆ ਜਾ ਰਿਹਾ। ਬਹੁਤ ਸਾਰੇ ਦੁਕਾਨਾਂ ਦੀਆਂ ਇਹ ਸ਼ਿਕਾਇਤਾਂ ਵੀ ਆ ਰਹੀਆਂ ਸੀ ਕਿ ਕੁਝ ਲੋਕ ਵੱਧ ਰੇਟ ਤੇ ਚੀਜ਼ਾਂ ਜਿਹੜੀਆਂ ਵਾ ਉਹਨਾਂ ਨੂੰ ਵੇਚਿਆ ਜਾ ਰਿਹਾ ਤੇ ਰੇਟ ਵੀ ਸਹੀ ਲਗਾਇਆ ਜਾ ਰਿਹਾ।